ਮੋਢੇ ਮੇਰੇ ਲੱਜੜੀ ਤੇ ਢਾਕੇ ਮੇਰੇ ਝੱਜਰੀ, ਪਾਣੀਆਂ ਨੂੰ ਚੱਲੀ ਆਂ ਸਹੇਲੜੀਆਂ ਦੇ ਨਾਲ ਵੇ, ਪਾਣੀਆਂ ਨੂੰ ਚੱਲੀ ਆਂ ਸਹੇਲੜੀਆਂ ਦੇ ਨਾਲ ਵੇ। ਲੱਜ ਮੇਰੀ ਟੁੱਟ ਗਈ, ਘੜੋਲੀ ਮੇਰੀ ਡੁੱਬ ਗਈ, ਸੱਸੂ ਮੈਨੂੰ ਦੇਵੰਦੀ ਪਰਾਵਾਂ ਵਾਲੀ ਗਾਲ੍ਹ ਵੇ, ਸੱਸੂ ਮੈਨੂੰ ਦੇਵੰਦੀ ਪਰਾਵਾਂ ਵਾਲੀ ਗਾਲ੍ਹ ਵੇ। ਹੱਥ ਮੇਰੇ ਦਾਤਰੀ ਤੇ ਮੋਢੇ ਮੇਰੇ ਤਾਂਗੜੀ, ਟੁੰਗਦੀ ਆਂ ਬਾਜਰਾ ਮੈਂ ਟਿੱਬਿਆਂ ਦੇ ਹੇਠ ਵੇ, ਟੁੰਬਦੀ ਮੈਂ ਬਾਜਰਾ ਵੇ ਟਿੱਬਿਆਂ ਦੇ ਹੇਠ ਵੇ। ਉੱਚੇ ਚੜ੍ਹ ਕੇ ਵੇਖਦੀ ਤੇ ਨੀਵੇਂ ਬਹਿ ਕੇ ਰੋਵੰਦੀ, ਕਿ ਨਜ਼ਰ ਨਾ ਆਂਵਦਾ ਵੇ ਬਾਬਲੇ ਦਾ ਦੇਸ਼ ਵੇ, ਨਜ਼ਰ ਨਾ ਆਂਵਦਾ ਵੇ ਬਾਬਲੇ ਦਾ ਦੇਸ ਵੇ। ਹੋਰ ਤਾਂ ਦਿੱਤੀਆਂ ਕਿ ਦੇਸ ਦਵਾਬੜੇ, ਮੈਂ ਕਾਹਨੂੰ ਦਿੱਤੜੀ ਵੇ ਚੰਦੜੇ ਪਹਾੜ ਵੇ। ਹੋਰ ਤਾਂ ਖਾਂਵਦੀ ਆਂ ਕੁੱਟ ਕੁੱਟ ਚੂਰੀਆਂ, ਮੈਂ ਕਾਹਨੂੰ ਖਾਂਵਦੀ ਵੇ ਬਥੂਏ ਦਾ ਸਾਗ ਵੇ, ਮੈਂ ਕਾਹਨੂੰ ਖਾਂਵਦੀ ਵੇ ਬਥੂਏ ਦਾ ਸਾਗ ਵੇ। ਰੋਟੀਆਂ ਪਕਾਵਦੀ ਤੇ ਹੱਥੀਂ ਛਾਲੇ ਪੈ ਗਏ, ਹੁਣ ਚੇਤੇ ਆਂਵਦਾ ਵੇ ਅੰਬੜੀ ਦਾ ਰਾਜ ਵੇ, ਹੁਣ ਚੇਤੇ ਆਂਵਦਾ ਵੇ ਅੰਬੜੀ ਦਾ ਰਾਜ ਵੇ। ਭਾਂਡੇ ਮਾਂਜਦੀ ਦੇ ਪੋਟੇ ਮੇਰੇ ਘਸ ਗਏ, ਹੁਣ ਚੇਤੇ ਆਂਵਦਾ ਵੇ ਭਾਬੀਆਂ ਦਾ ਲਾਡ ਵੇ, ਹੁਣ ਚੇਤੇ ਆਂਵਦਾ ਵੇ ਭਾਬੀਆਂ ਦਾ ਲਾਡ ਵੇ। ਸੁਣ ਮੇਰੇ ਬਾਬਲਾ ਵੇ ਦੇਸਾਂ ਦਿਆ ਰਾਜਿਆ, ਮੈਂ ਕਾਹਨੂੰ ਦਿੱਤੜੀ ਵੇ ਨਦੀਆਂ ਤੋਂ ਪਾਰ ਵੇ, ਮੈਂ ਕਾਹਨੂੰ ਦਿੱਤੜੀ ਵੇ ਨਦੀਆਂ ਤੋਂ ਪਾਰ ਵੇ। ਸੁਣ ਧੀਏ ਮੇਰੀਏ ਸੰਜੋਗਾਂ ਦੀਏ ਕੇਰੀਏ, ਮੈਂ ਨਾ ਤੈਨੂੰ ਦਿੱਤੜਾ ਕਿ ਲੈ ਗਏ ਤੇਰੇ ਲੇਖ ਵੇ, ਮੈਂ ਨਾ ਤੈਨੂੰ ਦਿੱਤੜਾ ਕਿ ਲੈ ਗਏ ਤੇਰੇ ਲੇਖ ਵੇ, ਮੈਂ ਨਾ ਤੈਨੂੰ ਦਿੱਤੜਾ ਕਿ ਲੈ ਗਏ ਤੇਰੇ ਲੇਖ ਵੇ।